ਤੁਸੀਂ ਦੇਖ ਰਹੇ ਹੋ Phagwara News। ਫਗਵਾੜਾ ਤੋਂ ਇੱਕ ਅਹਿਮ ਖਬਰ ਸਾਹਮਣੇ ਆਈ ਹੈ, ਜਿੱਥੇ ਪਿੰਡ ਮੌਲੀ ਦੇ ਇੱਕ ਨੌਜਵਾਨ ਨੇ ਪਿੰਡ ਦੇ ਹੀ ਕੁਝ ਨੌਜਵਾਨਾਂ ਦੇ ਉੱਤੇ ਉਸ ਨਾਲ ਕੁੱਟਮਾਰ ਕਰਨ ਦੇ ਗੰਭੀਰ ਦੋਸ਼ ਲਗਾਏ ਹਨ ਤੇ ਪੀੜਤ ਨੌਜਵਾਨ ਨੂੰ ਜ਼ਖਮੀ ਹਾਲਤ ਵਿੱਚ ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਅਤੇ ਮਾਮਲੇ ਦੀ ਸੂਚਨਾ ਹੈ ਪੁਲਿਸ ਨੂੰ ਦੇ ਦਿੱਤੀ ਗਈ ਹੈ। ਤੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਅਧੀਨ ਪਿੰਡ ਮੌਲੀ ਦੇ ਰਹਿਣ ਵਾਲੀ ਰਾਜਨ ਨੀਲਾ ਨੇ ਦੱਸਿਆ ਕਿ ਉਹ ਆਪਣੇ ਦੋਸਤ ਨਾਲ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਚੱਲ ਰਹੀ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਲਈ ਗਿਆ ਸੀ ਤੇ ਇਸ ਦੌਰਾਨ ਗੁਰਦੁਆਰਾ ਸਾਹਿਬ ਦੇ ਨੇੜੇ ਇੱਕ ਨੌਜਵਾਨ ਨੇ ਉਸ ਨਾਲ ਕੁੱਟਮਾਰ ਕੀਤੀ ਅਤੇ ਉਸ ਦੇ ਗਲੇ ਦੇ ਵਿੱਚ ਪਾਈ ਸੋਨੇ ਦੀ ਚੈਨ ਅਤੇ ਪੈਂਤੀ ਸੌ ਰੁਪਏ ਵੀ ਖੋਹ ਲੈਣ ਦੇ ਗੰਭੀਰ ਦੋਸ਼ ਲਗਾਏ ਹਨ। ਤੇ ਉਧਰ ਸਾਰੇ ਮਾਮਲੇ ਦੀ ਸੂਚਨਾ ਹੈ ਫਗਵਾੜਾ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈਗਾ ਭਾਜੀ ਰਾਜਨ ਨੀਲਾ।
ਹਾਂਜੀ?
ਰਾਜਨ ਨੀਲਾ ਭਾਜੀ।
ਹਾਂ, ਕਿੱਥੇ ਰਹਿੰਦੇ ਜੀ?
ਪਿੰਡ ਮੌਲੀ ਜੀ।
ਹਾਂਜੀ, ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਸਾਰਾ?
ਮਾਮਲਾ ਭਾਜੀ ਇਹ ਹੋਇਆ ਵੀ ਰਵਿਦਾਸ ਜੀ ਦੀ ਜਿੱਦਾਂ ਜਾਗੋ ਸੀਗੀ ਸਾਡੇ ਪਿੰਡ, ਅਤੇ ਮੈਂ ਉੱਧਰ ਗਿਆ ਅਤੇ ਨਾਲ ਮੇਰਾ ਇੱਕ ਫਰੈਂਡ ਸੀਗਾ, ਗੁਆਂਢੀਆਂ ਦਾ ਮੁੰਡਾ ਸੀਗਾ, ਅਤੇ ਮੈਂ ਜਿੱਦਾਂ ਬਾਥਰੂਮ ਕਰਨ ਗਿਆ ਤਾਂ ਮੇਰੇ ਪਿੱਛੋਂ ਮੁੰਡੇ ਨੇ, ਕਾਲੀ ਨੇ ਮਾਰਿਆ ਜੀ। ਹਾਂਜੀ।
ਕੀ ਮਾਰਿਆ ਤੁਹਾਡੇ?
ਮੇਰੇ ਉਹਨੇ ਪੰਚ ਮਾਰਿਆ ਜੀ।
ਕੱਲ੍ਹ ਹੀ ਮਾਰਿਆ?
ਪਤਾ ਹੀ ਨਹੀਂ ਗਾ ਜੀ, ਮੈਨੂੰ ਤਾਂ ਆਪ ਨਹੀਂ ਪਤਾ, ਕੋਈ ਕਿਸੇ ਨਾਲ ਆਪਣੀ ਲਾਗ ਡਾਟ ਨਹੀਂ ਹੈਗੀ।
ਹੂੰ।
ਮੇਰੀ ਚੈਨੀ ਪਾਈ ਸੀਗੀ ਜੀ ਡੇਢ ਤੋਲੇ ਦੀ, ਉਹ ਵੀ ਹੈ ਨਹੀਂ ਗੀ ਜੀ ਗਲੇ ਦੇ ਵਿੱਚ।
ਹੂੰ। ਹੂੰ। ਚੈਨੀ ਸੋਨੇ ਦੀ ਸੀ ਕਿ ਚਾਂਦੀ ਦੀ?
ਅਤੇ ਪੈਂਤੀ ਹਾਂਜੀ, ਸੋਨੇ ਦੀ, ਸੋਨੇ ਦੀ ਸੀਗੀ ਜੀ। ਅਤੇ ਪੈਂਤੀ ਕੁ ਸੌ ਰੁਪਈਆ ਸੀਗਾ ਜੀ।
ਹਾਂਜੀ। ਕੈਸ਼?
ਹਾਂਜੀ।
ਅੱਛਾ ਜੀ।
ਹਾਂਜੀ।
ਅਤੇ ਹੋਇਆ ਕਿੱਥੇ ਗਾ ਇਹ?
ਅਤੇ ਹਾਂਜੀ।
ਹੋਇਆ ਕਿੱਥੇ ਹੈ?
ਇਹ ਜੀ ਆਪਣੇ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਕੋਲ ਹੋਇਆ ਜੀ।
ਕੋਈ ਸੀ ਸੀ ਟੀ ਕੈਮਰੇ ਲੱਗੇ ਉੱਥੇ?
ਪਤਾ ਨਹੀਂ ਗਾ ਜੀ ਹੁਣ ਮੈਨੂੰ।
ਨਹੀਂ, ਕੋਈ ਕੈਮਰਿਆਂ 'ਚ ਆਇਆ ਬੰਦਾ?
ਕੈਮਰਿਆਂ ਦੇ ਵਿੱਚ ਇੱਕ ਉਹਨੂੰ ਕਹਿੰਦਾ ਸੀਗਾ ਵੀ ਵੀ ਜੀਜਾ ਆਪਾਂ ਇਹ ਛੱਡਣਾ ਨਹੀਂ, ਮਾਰਨਾ ਆ ਇਹਨੂੰ, ਮਾਰਨਾ ਆ, ਇੱਦਾਂ ਕਹਿੰਦਾ ਸੀਗਾ ਕਾਲੀ।
ਹੂੰ।
ਹਾਂਜੀ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ।
ਪੁਲਿਸ ਸੂਚਨਾ ਨੂੰ ਕੀਤੀ ਹੈ?
ਹਾਂਜੀ ਹਾਂਜੀ ਕੀਤੀ ਹੈ ਜੀ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਆਈ ਸੀਗੀ ਜੀ।
ਅਤੇ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ ਆਪਾਂ?
ਆਪਾਂ ਤਾਂ ਜੀ ਹੁਣ ਇਹੀ ਮੰਗ ਰੱਖਦੇ ਹਾਂ ਵੀ ਆਪਾਂ ਨੂੰ ਇਨਸਾਫ ਮਿਲਣਾ ਚਾਹੀਦਾ ਬਸ ਜੀ।